ਦੇਖੋ, ਵੱਡੀ ਗੱਲ ਇਹ ਹੈ ਵੀ ਕੰਗਣਾ ਰਣੌਤ ਹੈ ਕੀ? ਕੰਗਣਾ ਰਣੌਤ ਨੇ ਜੋ ਕੁਛ ਆਪਦੇ ਬਾਰੇ ਦੱਸਿਆ ਉਹ ਮੈਂ ਇੱਥੇ ਨਹੀਂ ਕਹਿ ਸਕਦਾ, ਆਪ ਹੀ ਦੱਸਿਆ ਉਹਨੇ।
ਹੂੰ
ਤੇ ਉਹ ਕੋਈ ਅਸੀਂ ਐਂ ਤਾਂ ਮੰਨ ਸਕਦੇ ਵੀ ਸਧਾਰਨ ਲੜਕੀ ਤਾਂ ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ ਕੈਰੀਅਰ ਜਿਹੋ ਜਿਹਾ ਉਹਦਾ।
ਹੂੰ
ਦੂਜਾ, ਉਹ ਜਿਵੇਂ ਸਮ੍ਰਿਤੀ ਇਰਾਨੀ ਜੀ ਪਹਿਲਾਂ ਮੋਦੀ ਸਾਹਿਬ ਦੇ ਨੇੜੇ ਸੀ, ਉਹ ਵੀ ਮੋਦੀ ਉਹ ਮੋਦੀ ਸਾਹਿਬ ਦੀ ਛੱਤਰ ਛਾਇਆ ਨਾਲ ਹੀ ਉਹਨਾਂ ਨੂੰ ਟਿਕਟ ਮਿਲੇ ਨੇ।
ਹੂੰ
ਸਾਈਆਂ ਭੈ ਕੋਤਵਾਲ ਤੇ ਡਰ ਕਾਹੇ ਕਾ।
ਹੂੰ ਬਿਲਕੁਲ।
ਸੋ ਜੇ ਮੋਦੀ ਸਾਹਿਬ ਕਹਿ ਸਕਦੇ ਨੇ ਵੀ ਅਹ, ਤੁਹਾਡਾ ਕੱਪੜਿਆਂ ਤੋਂ ਪਛਾਣੇ ਜਾਂਦੇ ਨੇ, ਤੁਹਾਡਾ ਮੰਗਲ ਸੂਤਰ ਲਾਹ ਲੈਣਗੇ, ਆਪਰੇਸ਼ਨ ਸੰਧੂਰ ਕਰਿਆ ਸੀ, ਤੁਹਾਡਾ ਸੰਧੂਰ ਬਚਾਇਆ ਹੈ, ਤੇ ਫਿਰ ਕੰਗਣਾ ਰਣੌਤ ਤਾਂ ਉਹਨਾਂ ਦੀ ਬੋਲੀ ਬੋਲਣੀ ਹੈ ਨਾ।
ਹੂੰ ਹੂੰ
ਤੇ ਇਹ ਜਿਹੜਾ ਹੈਗਾ ਵੀ ਇਹ ਖਾਲਿਸਤਾਨੀ ਨੇ, ਇਹਨਾਂ ਨੂੰ ਪਾਕਿਸਤਾਨ ਭੇਜ ਦਿਓ। ਉਹ ਬਜ਼ੁਰਗ ਔਰਤ ਨੂੰ ਕਹਿੰਦੀ ਇਹ ਤਾਂ ਕਿਰਾਏ ਤੇ ਆਉਂਦੀ ਹੈ ਇੱਥੇ, ਉਹਦੇ ਥੱਪੜ ਮਾਰਿਆ ਸੀ ਕੁੜੀ ਨੂੰ, ਤੁਹਾਨੂੰ ਪਤਾ ਕੁੜੀ ਨੂੰ ਥੱਪੜ ਮਾਰਨਾ ਪਿਆ ਜਦ ਉਹਨੇ ਜ਼ਿਆਦਾ ਮਿਸਬਿਹੇਵ ਕਰਿਆ ਇਹਦੇ ਉੱਤੇ ਏਅਰਪੋਰਟ ਤੇ।
ਹੂੰ ਬਿਲਕੁਲ ਜੀ।
ਸੋ ਇਸ ਕਰਕੇ ਉਹ ਕੰਗਣਾ ਰਣੌਤ ਦਾ ਉਹ ਇੱਕ ਚੰਗੀ ਆਰਟਿਸਟ ਜ਼ਰੂਰ ਹੈ, ਪਰ ਆਹ ਜੋ ਕੁਝ ਕਰ ਰਹੀ ਹੈ ਉਹ ਤਾਂ ਬੀਜੇਪੀ ਬਲਕਿ ਹੁੰਦਾ ਜਿਵੇਂ ਆਪਾਂ ਸ਼ਸ਼ਕੇਰ ਕੇ ਰੱਖੀਏ ਵੀ ਚੱਕ ਚੱਕ ਦੋ ਫੱਟੇ ਕਿ ਜਿਹੜਾ ਇਹ ਹੋਇਆ ਆਪਣਾ ਨਸ਼ਾ ਆਉਂਦਾ ਹੈ, ਅਜੇ ਤੱਕ ਉਹ ਦੱਸ ਨੂੰ ਪਤਾ ਤਾਂ ਹੈਗਾ, ਐਮਪੀ ਹੈ ਉਹ, ਐਂ ਥੋੜ੍ਹਾ ਉਹ ਇਹ ਕਹਿੰਦੀ ਹੈ ਕਿ ਬਈ ਨਸ਼ਾ ਪੰਜਾਬ ਚੋਂ ਆ ਰਿਹਾ, ਜਦ ਕਿ ਮੁੰਦਰਾ ਪੋਰਟ ਜਿਹੜੀ ਗੁਜਰਾਤ 'ਚ ਹੈ, ਜਿਹੜੀ ਅਡਾਨੀ ਦੇ ਕਬਜ਼ੇ 'ਚ ਹੈ, ਉਹਦੇ ਉੱਤੇ ਤਾਂ ਕਿੰਨੇ ਮਤਲਬ ਉਹ ਨਸ਼ਾ ਫੜਿਆ ਜਾ ਰਿਹਾ ਹੈ ਵਾਰ-ਵਾਰ।
ਹੂੰ ਹੂੰ ਜੀ। ਹੂੰ ਹੂੰ
ਨਸ਼ਾ ਵੀ, ਤਸਕਰ ਵੀ, ਦੇਸ਼ ਦੇ ਉੱਤੇ ਹਮਲੇ ਕਰਨ ਵਾਲੇ ਵੀ ਉੱਥੋਂ ਦੀ ਆਉਂਦੇ ਨੇ ਬੇੜੀਆਂ ਚੜ੍ਹ ਕੇ, ਉਹਦੇ ਉੱਤੇ ਕੋਈ ਉਹਨੂੰ ਪਰ ਵੱਡਾ ਖੇਪ ਆ ਰਹੀ ਹੈ, ਜਾਂ ਤਾਂ ਛੋਟੀ ਪੰਜਾਬ ਤੋਂ ਓਡੀ ਵੱਡੀ ਖੇਪ ਆਈ ਨਹੀਂ ਕਦੇ ਜਿਹੜੀ ਆਪਾਂ ਇਹਨਾਂ ਦੇ ਰਿਕਾਰਡ ਮੁਤਾਬਕ ਵੀ ਕਹੀਏ।
ਬਿਲਕੁਲ।
ਪਰ ਉਹਨੂੰ ਇਹ ਆਦਤ ਹੈ।
ਹੂੰ
ਜਿੱਥੋਂ ਤੱਕ ਸਵਾਲ ਆ ਉਹਦਾ ਇਹ ਕਹਿਣਾ ਵੀ ਜਿਵੇਂ ਪੰਜਾਬ ਦੇ ਪਿੰਡਾਂ 'ਚ ਵਿਧਵਾਵਾਂ ਹੈਗੀਆਂ ਨੇ, ਠੀਕ ਹੈ, ਨਸ਼ੇ ਕਰਕੇ ਵੀ ਕੁਛ ਵਿਧਵਾਵਾਂ ਹੈਗੀਆਂ, ਪਰ ਪੰਜਾਬ ਦੀ ਖੇਤੀ ਲੁੱਟੀ ਗਈ ਹੈ, ਇਸ ਕਰਕੇ ਕਿਸਾਨੀ ਦੀ ਖੁਦਕੁਸ਼ੀਆਂ ਜ਼ਿਆਦਾ ਹੋਈਆਂ।
ਹੂੰ
ਉਹ ਕਿਸਾਨੀ ਦੀ ਜਿਹੜੀ ਵੀਹ ਪੱਚੀ ਹਜ਼ਾਰ ਕਿਸਾਨ ਮਰੇ, ਉਹ ਵੀ ਤਾਂ ਵਿਧਵਾ ਹੀ ਨੇ, ਉਹਨਾਂ ਦੇ ਬੱਚੇ ਵੀ ਤਾਂ ਜਿਹੜੇ ਹੈਗੇ ਨੇ ਨਿਆਸਰੇ ਹੋਏ ਹੋਏ ਨੇ। ਸੋ ਪੰਜਾਬ ਦੇ ਵਿੱਚ ਵਿਧਵਾਵਾਂ, ਦੂਜਾ ਪੰਜਾਬ ਦੇ ਜਿੰਨੀਆਂ ਲੜਾਈਆਂ ਹੋਈਆਂ ਉਹ 'ਚੋਂ ਸਭ ਤੋਂ ਜ਼ਿਆਦਾ ਜਵਾਨ ਪੰਜਾਬ ਦੇ ਸ਼ਹੀਦ ਹੋਏ ਨੇ, ਚਾਹੇ ਹੁਣ ਵਾਲੀ ਵੀ। ਤੇ ਫਿਰ ਵਿਧਵਾਵਾਂ ਤਾਂ ਹੋਣੀਆਂ ਨੇ, ਸਰਕਾਰ ਤਾਂ ਉਹਨਾਂ ਨੂੰ ਕੋਈ ਮੁੜ ਵਸੇਬਾ ਕਰਦੀ ਨਹੀਂ।
ਹੂੰ
ਸੋ ਸਾਡੇ ਵਿਧਵਾਵਾਂ ਹੋਣ ਦਾ ਕਾਰਨ ਕੀ ਹੈ? ਜੇ ਬਹੁਤ ਬਜ਼ੁਰਗ ਔਰਤਾਂ ਨੇ ਤਾਂ ਉਹਨਾਂ ਨੇ ਆਜ਼ਾਦੀ ਦੀ ਲੜਾਈ 'ਚ ਉਹਨਾਂ ਦੇ ਘਰ ਵਾਲਿਆਂ ਨੇ ਉਹ ਕਰਿਆ ਹੋਇਆ ਸੀ, ਜਿਹਦੀ ਅੱਜ ਨੱਬੇ ਸਾਲ ਦੀ ਹੈ, ਉਹਦੇ ਭਰਾ ਨੇ, ਉਹਦੇ ਬਾਪ ਨੇ ਆਜ਼ਾਦੀ ਦੀ ਲੜਾਈ 'ਚ ਕੁਰਬਾਨੀਆਂ ਕਰੀਆਂ ਹੋਣਗੀਆਂ, ਜ਼ਮੀਨਾਂ ਕੁਰਕ ਹੋਈਆਂ ਹੋਣਗੀਆਂ, ਜੇਲ੍ਹਾਂ 'ਚ ਗਏ ਹੋਣਗੇ। ਜੇ ਉਦੋਂ ਬਾਅਦ ਉਹ ਉੱਜੜ ਕੇ ਆਏ ਤਾਂ ਵੀ ਇਹਨਾਂ ਕਰਕੇ ਆਏ, ਉੱਥੇ ਉਹਨਾਂ ਦੇ ਕਈ ਬੰਦੇ ਕਤਲ ਕਰੇ ਹੋਣਗੇ, ਕਈ ਕੁਛ ਹੋਇਆ ਹੋਊਗਾ ਉਰੇ ਆ ਕੇ, ਤਾਂ ਵੀ ਉਹ ਔਖੀਆਂ ਨੇ।
ਹੂੰ
ਜੇ ਉਰੇ ਆ ਕੇ ਫਿਰ ਬਿਮਾਰੀਆਂ ਫੈਲੀਆਂ, ਕਿਉਂਕਿ ਗਰੀਬ ਸੀ, ਇਲਾਜ ਨਹੀਂ ਸੀ, ਉਹਦੇ ਵਿੱਚ ਵੀ ਉਹ ਉਸੇ ਲਹਿਰ ਦਾ ਰੋਲ ਸੀ।
ਹੂੰ
ਜੇ ਫਿਰ ਗਿਆਰਾਂ ਬੰਦੇ ਖੁਸ਼ ਐਸੀ ਟੈਕਸ 'ਚ ਮਰੇ ਤਾਂ ਵੀ ਉਹ ਸਰਕਾਰ ਨੇ ਗੋਲੀਆਂ ਚਲਾ ਕੇ ਮਾਰੇ। ਇੱਕ ਬੰਦੇ, ਤਿੰਨ ਬੰਦੇ ਜੇਲ੍ਹ 'ਚ ਮਰੇ ਸੀ, ਅੱਠ ਗੋਲੀਆਂ ਨਾਲ ਮਰੇ ਸੀ। ਸੋ ਜਿਹੜੇ ਜਿੱਥੇ ਜਿੱਥੇ ਜਿਹੜੇ ਪੈਂ ਛਿਆਹਠ ਕੂਕਿਆਂ ਨੇ ਆਪਾਂ ਅੱਗੇ ਖੜ ਕੇ ਦਿੱਤੀ, ਇਹ ਤਾਂ ਗਊਆਂ ਦੇ ਵਾਸਤੇ ਨਹੁੰ ਨਹੀਂ ਵਢਾ ਸਕਦੀ। ਜਿਹੜੇ ਇਹ ਤਾਂ ਗਊ ਰਕਸ਼ਕ ਪਾਰਟੀ ਵਾਲੀ ਹੈ ਨਾ, ਇਹ ਗਊਆਂ ਵਾਸਤੇ ਕਰਕੇ ਦਿਖਾਵੇ ਇਹਨਾਂ ਜਿੰਨਾ ਉਹਨਾਂ ਨੇ ਕਰੇ।
ਹੂੰ।
ਤਾਂ ਫੜ ਕੇ ਮੁਸਲਮਾਨਾਂ ਨੂੰ ਮਾਰੀ ਜਾਂਦੇ ਨੇ ਵੀ ਤੇਰੇ ਸ਼ਾਇਦ ਫਰਿੱਜ 'ਚ ਮਾਸ ਹੈ, ਉਹੀ ਝੂਠੇ ਫੜ ਕੇ ਮਾਰ ਦਿੰਦੇ ਨੇ। ਸੋ ਇਸ ਕਰਕੇ ਜਿਹੜੇ ਪੰਜਾਬ 'ਚ ਵਿਧਵਾਵਾਂ ਨੇ ਉਹ ਇੱਕ ਗੱਲ ਕਰਕੇ ਨਹੀਂ ਹੈਗੀਆਂ, ਹੈਗੀਆਂ ਨੇ। ਫਿਰ ਉਹ ਇਹਦੇ ਵਾਂਗੂ ਰੋਂਦੀਆਂ ਨਹੀਂ, ਇਹਦੇ ਕੋਲ ਤਾਂ ਇੰਨਾ ਪੈਸਾ ਹੈ।
ਹੂੰ।
ਉਹ ਤਾਂ ਹਿੰਮਤ ਨਾਲ ਸੀ। ਆ ਮਾਨਸਾ 'ਚ ਜਿਹੜੇ ਖੁਦਕੁਸ਼ੀ ਪੀੜਤ ਪਰਿਵਾਰ ਸੀਗੇ, ਮਾਨਸਾ 'ਚ, ਬਠਿੰਡੇ 'ਚ, ਮੋਗੇ 'ਚ, ਸੰਗਰੂਰ 'ਚ, ਪਟਿਆਲੇ 'ਚ, ਅਹ ਹੁਸ਼ਿਆਰਪੁਰ 'ਚ, ਅਸੀਂ ਥਾਂ ਥਾਂ ਦੇ ਉੱਤੇ ਉਹ ਇਕੱਠੇ ਕਰੇ ਨੇ। ਉਹ ਇਕੱਠੇ ਕਰਕੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰੀਏ ਸਿੱਧੀ।
ਹੂੰ।
ਔਰ ਪਹਿਲਾਂ ਵੂਮਨ ਕਮਿਸ਼ਨ ਦੀ ਚੇਅਰਪਰਸਨ ਸੀ, ਉਹਨੂੰ ਵੀ ਮਾਨਸਾ 'ਚ ਅਸੀਂ ਨਾਲ ਲੈ ਕੇ ਗਏ, ਉੱਥੇ ਬਚਤ ਭਵਨ 'ਚ ਕਰੀ।
ਹੂੰ।
ਸੋ ਅਸੀਂ ਉਹਨਾਂ ਨੂੰ ਦੇਖਿਆ ਵੀ ਉਹਨਾਂ ਜਿਹੜੀਆਂ ਵਿਧਵਾਵਾਂ ਨੇ ਉਹ ਕਿਉਂ ਨੇ। ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ, ਇਹਨੂੰ ਨਾ ਊੜਾ ਆੜਾ ਪਤਾ ਹੈ ਪੰਜਾਬ ਦਾ, ਨਾ ਕੁਛ ਹੈ। ਪਰ ਕਹਿੰਦੇ ਜਿਹਦੀ ਜ਼ਬਾਨ ਚੱਲਦੀ ਉਹਦੇ ਸੱਤੇ ਹਲ ਚੱਲਦੇ ਨੇ। ਸੋ ਇਸ ਕਰਕੇ ਇਹ ਜਾਣ ਬੁੱਝ ਕੇ ਇਹੋ ਜਿਹੀਆਂ ਗੱਲਾਂ ਕਰਦੀ ਹੈ ਇਹ ਪੰਜਾਬ ਦੇ ਪ੍ਰਤੀ।
ਹੂੰ।
ਬਾਕੀ ਇਹਨੂੰ ਆਪਾਂ ਕੀ ਕਹੀਏ, ਉੱਥੇ ਜਿਹੜਾ ਮੁੱਖ ਮੰਤਰੀ ਤਾਂ ਅਹ, ਕਾਂਗਰਸ ਦਾ ਨਾ ਸੁੱਖੂ,
ਹਾਂ।
ਉਹ ਵੀ ਰੋਜ਼ ਪੰਜਾਬ ਦੇ ਅਹ, ਵਿਰੁੱਧ ਜ਼ਹਿਰ ਉਗਲਦਾ। ਇੱਕ ਦਿਨ ਨਹੀਂ ਜਾਣ ਦਿੰਦਾ ਜਿੰਨਾ ਪੰਜਾਬ ਦੇ ਵਿਰੁੱਧ ਨਾ ਬੋਲਿਆ।
ਹੂੰ।
ਪਾਣੀਆਂ ਦੇ ਮਾਮਲੇ ਤੇ ਅਸੀਂ ਤਾਂ ਪਾਣੀ ਐਂ ਕਰ ਲਾਂਗੇ, ਅਸੀਂ ਤਾਂ ਹੁਣ ਥੀਨ ਡੈਮ ਦਾ ਐਂ ਕਰ ਲਾਂਗੇ। ਕਿਹੜੀ ਗੱਲ ਹੈ ਜਿਹੜੀ ਉਹ ਪੰਜਾਬ ਦੇ ਖਿਲਾਫ ਨਹੀਂ ਬੋਲਦਾ? ਸੋ ਇਸ ਕਰਕੇ ਇੱਕ ਮਾਨਸਿਕਤਾ ਮੋਦੀ ਸਾਹਿਬ ਨੇ ਪੈਦਾ ਕਰੀ ਹੋਈ ਹੈ, ਉਹਦੇ ਵਿੱਚ ਕਾਂਗਰਸੀ ਵੀ ਉਹੇ ਜਿਹੇ ਨੇ ਬਹੁਤ ਸਾਰੇ। ਆ ਇਹਨਾਂ ਦਾ ਕਾਂਗਰਸੀਆਂ ਦਾ ਐਮਪੀ ਹੈ ਚੰਡੀਗੜ੍ਹ ਚੋਂ, ਉਹ ਜਦ ਵੀ ਅਸੀਂ ਕੋਈ ਗੱਲ ਕਰੀਏ ਸੋ ਕਹਿ ਦਿੰਦਾ ਹੈ ਮਿਸਟਰ ਮਨੀਸ਼ ਤਿਵਾੜੀ, ਇਹਨਾਂ ਤੋਂ ਪਾਕਿਸਤਾਨ ਭੇਜ ਦਿਓ।
ਹੂੰ। ਹੂੰ।
ਹੁਣ ਪਾਕਿਸਤਾਨ ਭੇਜ ਦੋ ਦਾ ਨਾਅਰਾ ਤਾਂ ਦਿੰਦਾ ਮੋਦੀ ਸਾਹਿਬ, ਤੇ ਇੱਥੇ ਮਨੀਸ਼ ਤਿਵਾੜੀ ਵੀ ਦੇ ਰਿਹਾ।
ਹੂੰ। ਬਿਲਕੁਲ।
ਫਿਰ ਮੋਦੀ ਸਾਹਿਬ ਤੇ ਮਨੀਸ਼ ਤਿਵਾੜੀ ਇੱਕ ਦੂਜੇ ਦੇ ਨੇੜੇ ਹੋ ਗਏ ਨਾ ਆਈਡੀਆ 'ਚ।
ਜੀ।
ਜੇ ਕੇਂਦਰ ਦੇ ਖਿਲਾਫ ਬੋਲਦੇ ਆ, ਉਹ ਕਹਿੰਦਾ ਇਹਨਾਂ ਨੂੰ ਤੁਸੀਂ ਪਾਕਿਸਤਾਨ ਭੇਜੋ।
ਹਾਂ। ਹਾਂ।
ਤੇ ਇਸ ਕਰਕੇ ਇਹਦਾ ਜਿਹੜਾ ਜਿਹੜਾ ਤੌਰ ਤਰੀਕਾ ਹੈ, ਉਹ ਤੌਰ ਤਰੀਕਾ ਨਾ ਕਲਾਕਾਰਾਂ ਵਾਲਾ ਹੈ, ਨਾ ਇੱਕ ਐਮਪੀ ਵਾਲਾ ਹੈ, ਨਾ ਇੱਕ ਚੰਗੇ ਸ਼ਹਿਰੀ ਵਾਲਾ ਹੈ, ਨਾ ਇੱਕ ਚੰਗੇ ਗੁਆਂਢੀ ਵਾਲਾ ਹੈ। ਤੇ ਥੋਥਾ ਚਨਾ ਬਾਜੇ ਕਾ ਵਾਲੀ ਗੱਲ ਹੈ, ਸਿਆਸਤ 'ਚ ਉਹ ਥੋਥਾ ਚਨਾ ਹੀ ਹੈ। ਤੇ ਹੁਣ ਉਹਨੇ ਪਿੱਛੇ ਵੀ ਬਿਆਨ ਦਿੱਤਾ, ਉਹਨੂੰ ਤਾਂ ਐਂ ਆਸ ਸੀ ਵੀ ਮੈਨੂੰ ਮੰਤਰੀ ਬਣਾ ਦੇਣਗੇ, ਕਿਉਂਕਿ ਸਿਮਰਤੀ ਇਰਾਨੀ ਨੂੰ ਤਾਂ ਮੋਦੀ ਸਾਹਿਬ ਨੇ ਹਾਰਨ ਦੇ ਬਾਵਜੂਦ ਬਣਾਤਾ ਸੀ, ਇਹ ਜਿੱਤਣ ਦੇ ਬਾਵਜੂਦ ਨਹੀਂ ਬਣ ਸਕੀ। ਉਹਦਾ ਇਹਨੂੰ ਗਿਲਾ ਵੀ ਹੈ, ਕਈ ਇਹ ਵੀਡੀਓ ਆ ਵੀ ਚੁੱਕੇ। ਸੋ ਇਸ ਕਰਕੇ ਇਹ ਕਿਸੇ ਹੋਰ ਪਾਸੇ ਤੁਰੀ ਹੋਈ ਹੈ। ਇਹਨੂੰ ਇਹ ਸੋਚਣਾ ਚਾਹੀਦਾ ਹੈ ਵੀ ਤੂੰ ਆਪਣੀ ਪਾਰਟੀ ਜੋ ਮਰਜ਼ੀ ਕਰ, ਤੂੰ ਇਹ ਪੰਜਾਬ ਨਾਲ ਵੈਰ ਵਿਰੋਧ ਕਰ ਨਾ ਪੈਦਾ ਕਰ। ਤੂੰ ਇਹ ਦੇਸ਼ ਜਿਹੜਾ ਤੁਸੀਂ ਕਹਿੰਦੇ ਹੋ ਇੱਕ ਰੱਖਣਾ ਹੈ, ਤੂੰ ਇਹਨੂੰ ਤੋੜਨ ਦੀ ਜ਼ਿੰਮੇਵਾਰ ਹੋਏਗੀ। ਕਹਿੰਦੇ ਢਾਈ ਦਾ ਢਾਈ ਦਾ ਤਾਂ ਲੋਹਾ ਵੀ ਢਾਹ ਜਾਂਦਾ। ਜੇ ਸਾਨੂੰ ਰੋਜ਼ ਖਾਲਿਸਤਾਨੀ ਕਹਿਣਗੇ, ਜਿੱਦੇ ਤਾਂ ਮੋਹਨ ਭਗਤ ਜੀ ਕਹਿੰਦੇ, ਜਿੱਦੇ ਮੋਦੀ ਸਾਹਿਬ ਕਹਿੰਦੇ ਹਿੰਦੂਆਂ ਕਾ ਦੇਸ਼ ਹੈ, ਜਿੱਦੇ ਮੋਹਨ ਭਗਤ ਜੀ ਕਹਿੰਦੇ ਜੇ ਇੱਕ ਵੀ ਹਿੰਦੂ ਆ ਤਾਂ ਵੀ ਹਿੰਦੂਆਂ ਕਾ ਦੇਸ਼ ਹੈ, ਜਿੱਦੇ ਮੋਹਨ ਭਗਤ ਜੀ ਕਹਿੰਦੇ ਨੇ ਹਿੰਦੂਆਂ ਨੇ ਬੜੇ ਕਸ਼ਟ ਹਜ਼ਾਰ ਸਾਲ ਸੇ ਕਸ਼ਟ ਅ, ਸਹਿ ਰਹੇ ਹੈ, ਅ, ਅਗਰ ਇਨਸੇ ਜਾਤੀ ਵੀ ਹੋ ਜਾਏ ਬਾਕੀ ਚੁੱਪ ਕਰੋ, ਮਤ ਸੋਚੋ ਕਿ ਹਮਨੇ ਰਾਜ ਕੀਆ ਹੈ। ਰਾਜ ਤਾਂ ਇੱਥੇ ਮੁਸਲਮਾਨਾਂ ਨੇ, ਅੰਗਰੇਜ਼ਾਂ ਨੇ ਤੇ ਸਿੱਖਾਂ ਨੇ ਕਰਿਆ। ਜਿਹੜੇ ਪਿਛਲੇ ਦੋ ਹਜ਼ਾਰ ਸਾਲ ਤੱਕ ਹਿੰਦੂਆਂ ਨੇ ਰਾਜ ਕੋਈ ਕਰਿਆ ਨਹੀਂ, ਹਿੰਦੂਆਂ ਨੇ ਤਾਂ ਹਰਾਇਆ ਹੈ ਰਾਜ।
ਹੂੰ। ਹੂੰ।
ਸੋ ਇਸ ਕਰਕੇ ਉਹ ਇਹਨਾਂ ਸਾਰਿਆਂ ਨੂੰ ਹੀ ਕਹਿ ਰਹੇ ਨੇ ਵੀ ਤੁਸੀਂ ਰਾਜ ਕਰਿਆ, ਚਾਹੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਚਾਹੇ ਮੁਸਲਮਾਨ ਮੁਗਲਾਂ ਦਾ ਰਾਜ ਸੀ ਤੇ ਚਾਹੇ ਅੰਗਰੇਜ਼ਾਂ ਦਾ ਰਾਜ ਸੀ ਦੋ ਸੌ ਸਾਲ। ਉਹ ਕਹਿੰਦੇ ਵੀ ਜਿਨ੍ਹਾਂ ਨੇ ਰਾਜ ਕਰਿਆ ਉਹ ਐ ਨਾ ਸੋਚਣ ਵੀ ਹਿੰਦੂਆਂ ਨੂੰ ਅਸੀਂ, ਹਿੰਦੂਆਂ 'ਚ ਬੜਾ ਆਕਰੋਸ਼ ਹੈ, ਜੇ ਉਹ ਕੋਈ ਜ਼ਿਆਦਤੀ ਵੀ ਕਰ ਲੈਣ ਤਾਂ ਚੁੱਪ ਰਹੋ। ਪੰਚ ਜਨ ਹੈ ਇਹਨਾਂ ਦਾ ਆਰਗੇਨਾਈਜ਼ਰ ਹੈ, ਉਹਨਾਂ 'ਚ ਅਖਬਾਰ ਇਹਨਾਂ ਦੇ ਮਾਊਥ ਪੀਸ ਨੇ, ਉਹ ਅਧਿਕਾਰਤ ਇਹਨਾਂ ਦੇ ਰਸਾਲੇ ਨਿਕਲਦੇ ਨੇ, ਉਹਨਾਂ 'ਚ ਲੇਖ ਛਪਦੇ ਨੇ।
ਹਾਂ।
ਮੋਦੀ ਸਾਹਿਬ ਦੇ ਭਾਸ਼ਣ ਤਾਂ ਰੋਜ਼ ਹੀ ਆਉਂਦੇ ਨੇ, ਇਹ ਜਿਹੇ ਆਪਾਂ ਰੋਜ਼ ਹੀ ਸੁਣਦੇ ਹਾਂ। ਹੁਣ ਇਹ ਕਿਤੇ ਵੀ ਤੁਹਾਡਾ ਮੰਗਲ ਸੂਤਰ ਲਾਹ ਲੈਣਗੇ, ਚੋਣ ਕਮਿਸ਼ਨ ਤਾਂ ਸੁੱਤਾ ਹੀ ਰਿਹਾ। ਇਹ ਇਹ ਜੇ ਇਹ ਫਿਰਕਾ ਪ੍ਰਸਤੀ ਦਾ ਧਮਕੀ ਨਹੀਂ ਹੈ, ਹੋਰ ਹੈ ਕੀ?
ਹੂੰ।
ਫਿਰ ਕਹਿਣਾ ਪੁਲਵਾਮਾ ਕੇ ਸ਼ਹੀਦੋਂ ਕੇ ਨਾਮ ਪਹਿਲੇ ਵੋਟਰ ਵੋਟ ਦੇਂਗੇ, ਉਹਨਾਂ ਇਹ ਕਹਾਉਂਦੇ ਨੇ, ਯਾਨੀ ਕਿ ਸ਼ਹੀਦ ਕਰਾ ਕੇ ਵੋਟ ਮੰਗਦੇ। ਸੋ ਆਪਾਂ ਇਹਨਾਂ ਦਾ ਜਿਹੜਾ ਵੀ ਇਹ ਵੀ ਉਹੀ ਜੀ ਉੱਥੇ ਜਿਹੜਾ ਉਹਨੇ ਮੱਧ ਪ੍ਰਦੇਸ਼ ਸੋਫੀਆ ਕੁਰੈਸ਼ੀ ਬਾਰੇ ਬਿਆਨ ਦਿੱਤਾ, ਉਹਦਾ ਵੀ ਉਹੀ ਜਿਹੇ ਕੰਮ ਜਿਹੜੇ ਇਹਨਾਂ ਦੇ ਐਮਪੀ ਨੇ ਕਿਹਾ ਵੀ ਮੋਦੀ ਦੇ ਤਾਂ ਨਤਮਸਤਕ ਹੁੰਦੇ ਨੇ ਸਾਰੀਆਂ ਫੌਜਾਂ।
ਹੂੰ।
ਫੌਜਾਂ ਸਾਡੀਆਂ ਕਿਸੇ ਲੀਡਰ ਦੇ ਨਤਮਸਤਕ ਨਹੀਂ ਹੁੰਦੀਆਂ, ਸਲਾਮੀ ਜ਼ਰੂਰ ਦਿੰਦੀਆਂ ਨੇ, ਪਰ ਉਹ ਨਤਮਸਤਕ ਸਿਰਫ ਸਾਡੇ ਸੰਵਿਧਾਨ ਨੂੰ ਹੁੰਦੀਆਂ ਨੇ ਜਾਂ ਆਪਦੇ ਗੁਰੂ ਨੂੰ ਹੁੰਦੀਆਂ ਨੇ। ਜੇ ਰੋਕਣਾ ਹੋਵੇ ਨਾ, ਉਹਦੀ ਮਜਾਲ ਨਹੀਂ ਹੈ, ਉਹਦੀ ਹਿੰਮਤ ਨਹੀਂ ਪੈ ਸਕਦੀ ਉਹ ਬੋਲ ਜੇ, ਕਿਉਂਕਿ ਜਿਹੜਾ ਬੰਦਾ ਜੋ ਕੁਛ ਉਹ ਆਪਦੀ ਹਿਸਟਰੀ ਦੱਸਦੀ ਹੈ ਉਹ ਸਾਰਾ ਕੁਝ ਕਰ ਸਕਦਾ ਹੈ ਆਪਣੇ ਇੱਕ ਗਲੈਮਰ ਵਾਸਤੇ, ਉਹ ਐਮਪੀਸ਼ਿਪ ਛੱਡ ਦੇਗੀ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ। ਹੂੰ।
ਉਹ ਤਾਂ ਗਿਲਾ ਨਾ ਕਰੀਏ, ਇੱਕ ਵਾਰਨਿੰਗ ਦੇ ਦਈਏ, ਉਹ ਵੀ ਬੀਜੇਪੀ ਨੂੰ ਵੀ ਆਪਦੇ ਜਿਵੇਂ ਜੇ ਕਿਸੇ ਦਾ ਜਵਾਕ ਗਾਲਾਂ ਕੱਢਦਾ ਹੋਵੇ ਨਾ, ਉਹ ਜਵਾਕ ਦੇ ਥੱਪੜ ਮਾਰਨ ਦੀ ਬਜਾਏ, ਜਵਾਕ ਨੂੰ ਕੀ ਇਹ ਥੱਪੜ ਮਾਰ ਕੇ ਕੀ ਕਰਾਂਗੇ, ਉਹਦੇ ਆਕਾ ਨੂੰ ਕਹੋ ਕਿ ਦੇਖ ਇਹਨੂੰ ਸਮਝਾ ਲੈ, ਨਹੀਂ ਫਿਰ ਭੁਲੇਖਾ ਨਾ ਰੱਖੀ।
ਹੂੰ। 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 ਜੀ।
ਇਹ ਸਾਨੂੰ ਦੱਸਣਾ ਪਊ ਬੀਜੇਪੀ ਨੂੰ ਵੀ ਦੇਖੋ ਸਾਡੇ ਨਾਲ ਏਦਾਂ ਨਾ ਕਰੋ, ਜੇ ਤੁਸੀਂ ਕਰੋਗੇ ਫਿਰ ਬਈ ਦੇਖੀ ਜਾਊਗੀ, ਫਿਰ ਅਸੀਂ ਬੇਇੱਜ਼ਤੀ ਨਾਲ ਤਾਂ ਨਹੀਂ ਰਹਿਣਾ,
ਹੂੰ।
ਅਸੀਂ ਪੱਗ ਲਾਹ ਕੇ ਨਹੀਂ ਰਹਿਣਾ, ਇਹ ਤਾਂ ਸਾਨੂੰ ਕਹਿਣਾ ਹੀ ਪਊਗਾ। ਪਰ ਉਹਦੇ ਆਕਾ ਨੂੰ ਕਹੀਏ ਵੀ ਇਹਨੂੰ ਸੰਭਾਲੋ ਆਪਦੇ ਬੱਚੇ ਨੂੰ, ਇਹ ਇਹਨੂੰ ਨਾ, ਇਹ ਰੋਜ਼ ਇਹ ਕਰਦੀ ਹੈ, ਰੋਜ਼ ਪੰਗੇ ਲੈਂਦੀ ਹੈ, ਇਹ ਨਾ ਆਖਿਓ ਸਾਨੂੰ।
ਹੂੰ।
ਉੱਥੇ ਰੱਬ ਨੂੰ ਲਾਂਭਾ ਦਿੱਤਾ ਵੀ ਉਹ ਬਾਬਰ ਮੁਗਲ ਚੜ੍ਹ ਕੇ ਆ ਗਿਆ, ਇੱਥੇ ਅਸੀਂ ਮੋਦੀ ਸਾਹਿਬ ਨੂੰ ਲਾਂਭਾ ਦੇ ਦਈਏ ਕਿ ਆਹ ਤਾਂ ਹੈ ਵੀ ਆਪਦੀ ਐਮਪੀ ਨੂੰ ਸਾਡੇ ਸਿਰ ਤੇ ਚੜਾ ਰਹੇ ਹਾਂ। ਬਸ ਗੱਲ ਤਾਂ ਇੰਨੀ ਹੈ, ਲਾਂਭਾ ਦੇਈਏ।
ਜੀ, ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਗੱਲਬਾਤ ਕਰਨ ਦੇ ਲਈ ਜੀ।
ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।